ਇਹਦੇ ਵਿੱਚ ਨਿੰਬੂ ਦਾ ਜੂਸ ਐਡ ਕਰਦੇ ਹਾਂ। ਪਾਣੀ ਸਾਡਾ ਅਲੱਗ ਹੋ ਗਿਆ ਵਾ ਤੇ Paneer ਸਾਡਾ ਅਲੱਗ ਹੋ ਗਿਆ। ਹੁਣ ਅਸੀਂ Paneer ਨੂੰ ਥਾਲੀ ਦੇ ਵਿੱਚ ਰੱਖਣ ਲੱਗੇ ਹਾਂ ਤੇ ਰੱਖਣ ਲੱਗੇ ਹਾਂ ਕੁੰਡੀ। ਤੇ ਜੇਕਰ ਤੁਹਾਡੇ ਕੋਲ ਚਕਲਾ ਹੋਵੇ, ਤੁਸੀਂ ਚਕਲਾ ਵੀ ਰੱਖ ਸਕਦੇ। ਇਹਨੂੰ ਅਸੀਂ ਹੁਣ ਉਤਾਰਦੇ ਹਾਂ। ਕਈ ਜਣੇ ਤੇ ਫੁੱਲ ਫੈਟ ਦੁੱਧ ਦਾ Paneer ਬਣਾਉਂਦੇ ਨੇ, ਅਸੀਂ ਨਾਰਮਲ ਦੁੱਧ ਦਾ ਹੀ Paneer ਬਣਾਇਆ ਵਾ। ਤੇ ਕਲਰ ਵੀ ਦੇਖੋ ਕਿੰਨਾ ਵਾਈਟ ਵਾਈਟ ਆਇਆ ਵਾ। ਘਰ ਦਾ Paneer ਬਣਾਇਆ ਨਾ, ਉਹਨੂੰ ਅਸੀਂ ਕ੍ਰਸ਼ ਕਰਕੇ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ। ਧਨੀਏ ਦੀ ਗਾਰਨਿਸ਼। ਹੈਲੋ ਗਾਇਸ, Paneer ਤਾਂ ਸਾਰੇ ਹੀ ਬਾਜ਼ਾਰੋਂ ਲੈ ਕੇ ਖਾਂਦੇ ਹੋਣਗੇ, ਪਰ ਮੈਂ ਤੁਹਾਨੂੰ ਆਪਣੇ ਨਵੇਂ ਤੇ ਆਸਾਨ ਤਰੀਕੇ ਨਾਲ Paneer ਬਣਾਉਣਾ ਸਿਖਾਵਾਂਗੀ, ਉਹ ਵੀ ਸੌਫਟ ਤੇ ਸਪੰਚੀ। ਤੇ ਫਿਰ ਉਸ ਦੀ ਮੈਂ ਬਣਾਵਾਂਗੀ ਭੁਰਜੀ। ਤੇ ਬਲੌਗ ਦੇ ਵਿੱਚ ਐਂਡ ਤੱਕ ਬਣੇ ਰਹੋ। ਚਲੋ ਫਿਰ ਵੀਡੀਓ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਪਤੀਲਾ ਲੈਣਾ ਵਾ। ਪਤੀਲਾ ਲੈਣਾ ਅਸੀਂ ਭਾਰੇ ਤਲੇ ਵਾਲਾ, ਕਿ ਦੁੱਧ ਸਾਡੇ ਥੱਲੇ ਨਾ ਲੱਗੇ। ਪਤੀਲੇ ਨੂੰ ਧਰਦੇ ਹਾਂ ਚੁੱਲ੍ਹੇ ਦੇ ਉੱਪਰ ਤੇ ਵਿੱਚ ਪਾਉਂਦੇ ਹਾਂ ਦੁੱਧ। ਦੁੱਧ ਅਸੀਂ ਡੇਢ ਕਿਲੋ ਲਿਆ ਵਾ। ਡੇਢ ਕਿਲੋ ਦੁੱਧ ਦੇ ਵਿੱਚੋਂ ਸਾਡਾ ਛੇ ਸੌ ਗ੍ਰਾਮ Paneer ਬਣੇਗਾ। ਦੁੱਧ ਨੂੰ ਅਸੀਂ ਅੱਛੀ ਤਰ੍ਹਾਂ ਉਬਾਲਾ ਆਉਣ ਦਿੰਦੇ ਆ। ਜਦੋਂ ਸਾਡਾ ਉਬਾਲਾ ਆ ਜਾਏਗਾ ਤਾਂ ਫਿਰ ਅਸੀਂ ਇਹਦੇ ਵਿੱਚ ਨਿੰਬੂ ਐਡ ਕਰਾਂਗੇ। ਦੁੱਧ ਨੂੰ ਅਸੀਂ ਪਤੀਲੇ ਦੇ ਵਿੱਚ ਐਡ ਕਰ ਦਿੱਤਾ ਹੋਇਆ ਵਾ ਤੇ ਹੁਣ ਅਸੀਂ ਇਹਨੂੰ ਇੱਕ ਦੋ ਉਬਾਲੇ ਆਉਣ ਦਿੰਦੇ ਆ। ਤੇ ਜਦੋਂ ਉਬਾਲੇ ਆ ਜਾਣਗੇ, ਫਿਰ ਅਸੀਂ ਇਹਨੂੰ ਕਰਾਂਗੇ ਠੰਡਾ, ਫਿਰ ਅਸੀਂ ਇਹਦੇ ਵਿੱਚ ਨਿੰਬੂ ਐਡ ਕਰਾਂਗੇ ਤੇ ਫਿਰ ਸਾਡਾ Paneer ਬਣਨਾ ਸਟਾਰਟ ਹੋ ਜਾਏਗਾ। Paneer ਬਣਾਉਣ ਵਾਸਤੇ ਚਾਰ ਨਿੰਬੂ ਯੂਜ਼ ਕਰਾਂਗੇ। ਨਿੰਬੂ ਨੂੰ ਅਸੀਂ ਨਿਚੋੜਨਾ ਵਾ ਤੇ ਨਾਲ ਅਸੀਂ ਛਾਨੀ ਦੇ ਵਿੱਚ ਛਾਣ ਲੈਣਾ ਵਾ, ਇਸ ਕਰਕੇ ਕਿ ਜਿਹੜੀ ਉਹਦੇ ਗਿਟਕਾਂ ਵਾ ਉਹ ਜੂਸ ਦੇ ਵਿੱਚ ਨਾ ਆਣ। ਦੁੱਧ ਨੂੰ ਉਬਾਲਾ ਆ ਚੁੱਕਾ ਵਾ ਤੇ ਹੁਣ ਅਸੀਂ ਇਹਨੂੰ ਥੱਲੇ ਉਤਾਰਦੇ ਆ। ਦਸ ਮਿੰਟ ਤੱਕ ਅਸੀਂ ਇਹਨੂੰ ਠੰਡਾ ਕਰਦੇ ਆ। ਨਿੰਬੂਆਂ ਦਾ ਜੂਸ ਅਸੀਂ ਕੱਢ ਲਿਆ ਵਾ ਤੇ ਹੁਣ ਅਸੀਂ ਡਾਇਰੈਕਟ ਜੂਸ ਨਹੀਂ ਅਸੀਂ ਪਾਣਾ, ਤੇ ਅਸੀਂ ਪਾਣੀ ਐਡ ਕਰਕੇ ਪਾਣਾ ਵਾ। ਪਾਣੀ ਐਡ ਕਰਨ ਦੇ ਨਾਲ Paneer ਸਾਡਾ ਸੌਫਟ ਬਣੇਗਾ। ਦੁੱਧ ਠੰਡਾ ਹੋ ਚੁੱਕਾ ਵਾ ਤੇ ਹੁਣ ਅਸੀਂ ਇਹਦੇ ਵਿੱਚ ਨਿੰਬੂ ਦਾ ਜੂਸ ਐਡ ਕਰਦੇ ਆ ਤੇ ਨਾਲ ਅਸੀਂ ਹਿਲਾਉਂਦੇ ਆ ਇਹਨੂੰ ਹਲਕਾ ਹਲਕਾ। ਪਾਣੀ ਸਾਡਾ ਅਲੱਗ ਹੋ ਗਿਆ ਵਾ ਤੇ Paneer ਸਾਡਾ ਅਲੱਗ ਹੋ ਗਿਆ ਵਾ। ਪਹਿਲਾਂ ਅਸੀਂ ਕੋਟਨ ਦਾ ਕੱਪੜਾ ਰੱਖਾਂਗੇ ਤੇ ਫਿਰ ਅਸੀਂ ਇਹਨੂੰ ਛਾਨਾਂਗੇ ਤੇ ਇਹ ਸਾਰਾ Paneer ਜਿਹੜਾ ਕਾਟਨ ਦੇ ਕੱਪੜੇ ਦੇ ਵਿੱਚ ਰਹਿ ਜਾਏਗਾ। ਹੁਣ ਅਸੀਂ Paneer ਨੂੰ ਛਾਣ ਲੈਂਦੇ ਆ ਤੇ ਪਹਿਲਾਂ ਅਸੀਂ ਕੱਪੜਾ ਰੱਖਣਾ ਹੈ। ਕੱਪੜਾ ਇਸ ਕਰਕੇ ਰੱਖਣਾ ਕਿ Paneer ਸਾਡਾ ਉੱਪਰ ਆ ਜਾਏ ਤੇ ਪਾਣੀ ਸਾਡਾ ਨੀਚੇ ਚਲਾ ਜਾਵੇ। ਤੁਸੀਂ ਦੇਖ ਸਕਦੇ ਹੋ ਪਾਣੀ ਅਲੱਗ ਹੋ ਗਿਆ ਤੇ Paneer ਸਾਡਾ ਅਲੱਗ ਹੋ ਗਿਆ। ਅਸੀਂ ਇਹਨੂੰ ਹਲਕੇ ਹੱਥਾਂ ਨਾਲ ਦਬਾਉਣਾ, ਜੇਕਰ ਅਸੀਂ ਇਹਨੂੰ ਸਖਤ ਹੱਥਾਂ ਨਾਲ ਦਬਾਵਾਂਗੇ ਤੇ ਇਹ Paneer ਸਾਡਾ ਹਾਰਡ ਬਣੇਗਾ। ਹੁਣ ਅਸੀਂ ਗੰਢ ਲਗਾ ਕੇ ਤੇ ਅਸੀਂ ਇਹਦੇ ਤੇ ਭਾਰ ਰੱਖਾਂਗੇ ਕਿ Paneer ਸਾਡਾ ਪਰਫੈਕਟ ਬਣ ਜਾਏ। ਖਟਾਸ ਕੱਢਣ ਵਾਸਤੇ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ ਕਿ ਖਟਾਸ ਸਾਰੀ ਨਿਕਲ ਜਾਏ ਤੇ Paneer ਦਾ ਟੇਸਟ ਅੱਛਾ ਲੱਗੇ। ਜ਼ਿਆਦਾ ਤੋਂ ਜ਼ਿਆਦਾ ਪਾਣੀ ਅਸੀਂ ਇੱਕ ਗਲਾਸ ਐਡ ਕਰਾਂਗੇ। ਇਸ ਤੋਂ ਬਾਅਦ ਅਸੀਂ ਲਗਾਉਂਦੇ ਹਾਂ ਗੰਢ। ਇਸ ਤੋਂ ਬਾਅਦ ਭਾਰੀ ਚੀਜ਼ ਦੇ ਨਾਲ ਦੱਬ ਪਾਉਂਦੇ ਹਾਂ। ਹਾਂ, ਹੁਣ ਅਸੀਂ Paneer ਨੂੰ ਥਾਲੀ ਦੇ ਵਿੱਚ ਰੱਖਣ ਲੱਗੇ ਹਾਂ। ਉਸ ਤੋਂ ਬਾਅਦ ਅਸੀਂ ਰੱਖਣ ਲੱਗੇ ਹਾਂ ਕੁੰਡੀ। ਤੇ ਜੇਕਰ ਤੁਹਾਡੇ ਕੋਲ ਚਕਲਾ ਹੋਵੇ, ਤੁਸੀਂ ਚਕਲਾ ਵੀ ਰੱਖ ਸਕਦੇ ਹੋ, ਪਰ ਅਸੀਂ ਜ਼ਿਆਦਾ ਭਾਰ ਪਾਉਣ ਵਾਸਤੇ ਅਸੀਂ ਕੁੰਡੀ ਰੱਖ ਰਹੇ ਹਾਂ। ਜਲਦੀ Paneer ਸਾਡਾ ਸੈੱਟ ਹੋ ਜਾਏਗਾ। ਇਹਨੂੰ ਅਸੀਂ ਹੁਣ ਉਤਾਰਦੇ ਹਾਂ ਤੇ ਹੁਣ Paneer ਸਾਡਾ ਪ੍ਰੋਪਰ ਤਰੀਕੇ ਨਾਲ ਬਣ ਕੇ ਰੈਡੀ ਹੋ ਗਿਆ ਤੇ ਅਸੀਂ ਗੰਢ ਨੂੰ ਖੋਲਦੇ ਹਾਂ।
ਕਈ ਜਣੇ ਤੇ ਫੁੱਲ ਫੈਟ ਦੁੱਧ ਦਾ ਪਨੀਰ ਬਣਾਉਂਦੇ ਨੇ, ਅਸੀਂ ਨਾਰਮਲ ਦੁੱਧ ਦਾ ਹੀ ਪਨੀਰ ਬਣਾਇਆ ਵਾ। ਪਨੀਰ ਸਾਡਾ ਕਿੰਨਾ ਅੱਛਾ ਬਣਿਆ ਹੋਇਆ। ਆ ਦੇਖੋ ਰਾ ਪਨੀਰ, ਆ ਦੇਖੋ ਰਾ ਕਿੰਨਾ ਸੌਫਟ, ਆ ਦੇਖੋ ਰਾ ਸੌਫਟ ਤੇ ਸਪੰਜੀ ਦੇਖੋ ਬਣਿਆ ਵਾ, ਤੇ ਕਲਰ ਵੀ ਦੇਖੋ ਕਿੰਨਾ ਵਾਈਟ ਵਾਈਟ ਆਇਆ ਵਾ। ਹੁਣ ਅਸੀਂ ਬਣਾਣੇ ਇਹਦੀ ਭੁਰਜੀ। ਕੜਾਈ ਨੂੰ ਅਸੀਂ ਚੁੱਲ੍ਹੇ ਦੇ ਉੱਤੇ ਰੱਖਣ ਲੱਗੇ ਹਾਂ। ਬਹੁਤ ਸਾਰੇ ਜਾਣੇ ਤੇ ਇਹਨੂੰ ਬਟਰ ਦੇ ਵਿੱਚ ਭੁਰਜੀ ਨੂੰ ਬਣਾਉਂਦੇ ਨੇ, ਤੇ ਅਸੀਂ ਰਿਫਾਈਨਡ ਆਇਲ ਦੇ ਵਿੱਚ ਬਣਾਉਣ ਜਾ ਰਹੇ ਹਾਂ। ਚਾਰ ਚਮਚ ਅਸੀਂ ਰਿਫਾਈਨਡ ਆਇਲ ਐਡ ਕੀਤਾ ਹੈ। ਰਿਫਾਈਨਡ ਤਾਂ ਸਾਡਾ ਗਰਮ ਹੋ ਜਾਏਗਾ ਤੇ ਫਿਰ ਅਸੀਂ ਇਹਦੇ ਵਿੱਚ ਜੀਰਾ ਰੋਸਟ ਕਰਦੇ ਹਾਂ। ਆਇਲ ਸਾਡਾ ਗਰਮ ਹੋ ਗਿਆ ਵਾ ਤੇ ਹੁਣ ਅਸੀਂ ਅੱਧਾ ਚਮਚ ਜੀਰਾ ਐਡ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ ਅਦਰਕ ਐਡ ਕਰਾਂਗੇ ਤੇ ਫਿਰ ਅਸੀਂ ਲਸਣ ਨੂੰ ਐਡ ਕਰਾਂਗੇ। ਉਸ ਤੋਂ ਬਾਅਦ ਅਸੀਂ ਪਿਆਜ਼ ਐਡ ਕਰਾਂਗੇ। ਪਿਆਜ਼ ਨੂੰ ਅਸੀਂ ਡਾਰਕ ਬਰਾਊਨ ਨਹੀਂ ਕਰਨਾ, ਲਾਈਟ ਬਰਾਊਨ ਹੀ ਰੱਖਣਾ ਵਾ ਭੁਰਜੀ ਦੇ ਵਿੱਚ। ਤੇ ਕੜਛੀ ਨੂੰ ਚਲਾਉਂਦੇ ਜਾਣਾ ਵਾ। ਉਸ ਤੋਂ ਬਾਅਦ ਅਸੀਂ ਕਰਾਂਗੇ ਹਰੀਆਂ ਮਿਰਚਾਂ ਐਡ। ਜ਼ਿਆਦਾ ਤੋਂ ਜ਼ਿਆਦਾ ਭੁਰਜੀ ਨੂੰ ਸਿਰਫ ਪੰਜ ਮਿੰਟ ਲੱਗਦੇ ਨੇ। ਅਸੀਂ ਐਡ ਕਰਨ ਜਾ ਰਹੇ ਹਾਂ ਟਮਾਟਰ। ਹੁਣ ਇਹਨਾਂ ਨੂੰ ਹਲਕਾ ਹਲਕਾ ਕੜਛੀ ਦੇ ਨਾਲ ਇਸ ਤਰ੍ਹਾਂ ਦਬਾਉਣਾ ਵਾ। ਜਿਨ੍ਹਾਂ ਨੂੰ ਭੁਰਜੀ ਬਟਰ ਪਾ ਕੇ ਖਾਣਾ ਪਸੰਦ ਆ, ਮੇਰੇ ਤਰੀਕੇ ਨਾਲ ਮਲਾਈ ਪਾ ਕੇ ਬਣਾ ਕੇ ਦੇਖਿਓ ਤੇ ਤੁਹਾਨੂੰ ਬਟਰ ਦੇ ਨਾਲੋਂ ਵੀ ਇਹਦਾ ਟੇਸਟ ਅੱਛਾ ਆਏਗਾ। ਹੁਣ ਅਸੀਂ ਇਹਦੇ ਵਿੱਚ ਤਿੰਨ ਚਮਚ ਮਲਾਈ ਐਡ ਕਰਨ ਜਾ ਰਹੇ ਹਾਂ। ਹੁਣ ਅਸੀਂ ਮਲਾਈ ਨੂੰ ਮਸਾਲੇ ਦੇ ਵਿੱਚ ਮਿਕਸ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਸਪਾਈਸਿਸ ਐਡ ਕਰਦੇ ਹਾਂ ਇਹਦੇ ਵਿੱਚ। ਅੱਧਾ ਚਮਚ ਨਮਕ, ਅੱਧੇ ਚਮਚ ਤੋਂ ਘੱਟ ਹਲਦੀ, ਅੱਧਾ ਚਮਚ ਗਰਮ ਮਸਾਲਾ। ਹੁਣ ਅਸੀਂ ਇਹਨੂੰ ਕਰਦੇ ਹਾਂ ਮਿਕਸ। ਜਿਹੜਾ ਅਸੀਂ ਘਰ ਦਾ ਪਨੀਰ ਬਣਾਇਆ ਨਾ, ਉਹਨੂੰ ਅਸੀਂ ਕ੍ਰਸ਼ ਕਰਕੇ ਇਹਦੇ ਵਿੱਚ ਐਡ ਕਰਨ ਜਾ ਰਹੇ ਹਾਂ। ਦੇਖੋ ਪਨੀਰ ਕਿੰਨਾ ਅੱਛਾ ਬਣਿਆ ਆ, ਸੌਫਟ। ਘਰ ਦੇ ਬਣੇ ਪਨੀਰ ਦੀ ਭੁਰਜੀ ਤੇ ਬਹੁਤ ਹੀ ਟੇਸਟੀ ਬਣਦੀ ਹੈ। ਤੁਸੀਂ ਘਰ ਪਨੀਰ ਬਣਾ ਕੇ ਘਰ ਹੀ ਭੁਰਜੀ ਬਣਾ ਕੇ ਖਾਇਓ ਤੇ ਤੁਸੀਂ ਬਾਜ਼ਾਰ ਦੀ ਭੁਰਜੀ ਖਾਣਾ ਭੁੱਲ ਜਾਓਗੇ। ਜ਼ਿਆਦਾ ਟੇਸਟੀ ਭੁਰਜੀ ਬਣਦੀ ਹੈ ਵਾਲੀ। ਘਰ ਦੇ ਬਣੇ ਹੋਏ ਪਨੀਰ ਦੀ ਭੁਰਜੀ ਬਣ ਕੇ ਸਾਡੀ ਰੈਡੀ ਹੋ ਚੁੱਕੀ ਆ ਤੇ ਹੁਣ ਅਸੀਂ ਕਰ ਧਨੀਏ ਦੀ ਗਾਰਨਿਸ਼।